ਬਾਬਾ ਅਜੀਤ ਸਿੰਘ ਜਦੋਂ ਦਰਵਾਜ਼ੇ ਤੇ ਆਏ ਨਾ, ਤੇ ਹੰਝੂ ਭਰੀਆਂ ਅੱਖਾਂ ਭਾਈ ਦਇਆ ਸਿੰਘ ਦੀਆਂ ਸਤਿਗੁਰ ਨੇ ਤੱਕੀਆਂ ਤੇ ਹੰਝੂ ਪੂੰਝ ਕੇ ਕਹਿਣ ਲੱਗੇ, ਦਇਆ ਸਿੰਘਾ, ਕਈ ਵਾਰਾਂ ਬੰਦੇ ਦਾ ਗਲ ਭਰ ਆਉਂਦਾ ਤੇ ਜਿਹੜੀ ਉਹ ਗੱਲ ਕਰਨੀ ਚਾਹੁੰਦਾ ਉਹ ਕਰ ਨਹੀਂ ਸਕਦਾ। ਆਂਦਾ, ਮਹਾਰਾਜ, ਆਪਣੇ ਪੁੱਤਰ ਨੂੰ ਜੰਗ ਨੂੰ ਤੋਰ ਰਹੇ ਜੇ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ, ਦਇਆ ਸਿੰਘਾ, ਅਜੇ ਤੇ ਮੈਂ ਪਹਿਲੀ ਕਿਸ਼ਤ ਤਾਰਨ ਲੱਗਾ। ਤੁਸੀਂ ਮੈਨੂੰ ਕੇਸਗੜ੍ਹ ਦੇ ਮੈਦਾਨ ਵਿੱਚ ਆਖਿਆ ਸੀ ਵੀ ਅਸੀਂ ਅੰਮ੍ਰਿਤ ਬਦਲੇ ਸੀਸ ਵੀ ਦਿੱਤੇ ਆ, ਦੱਸੋ ਗੁਰੂ ਕੀ ਦੇਗਾ? ਤੇ ਮੈਂ ਤੁਹਾਡੇ ਨਾਲ ਪ੍ਰਣ ਕੀਤਾ ਸੀ ਵੀ ਮੈਂ ਲੋੜ ਆਉਣ ਤੇ ਸਾਰਾ ਪਰਿਵਾਰ ਨਿਛਾਵਰ ਕਰ ਦੂੰਗਾ। ਉਹ ਦਇਆ ਸਿੰਘਾ, ਅਜੇ ਤੇ ਪਹਿਲੀ ਕਿਸ਼ਤ ਤੇ ਤੇਰੀਆਂ ਅੱਖਾਂ 'ਚ ਹੰਝੂ।
ਹਾਂ ਹਾਂ।